ਮਨੁੱਖ ਨੂੰ ਪੀਣ ਵਾਲਾ ਪਾਣੀ ਜੇ ਸ਼ੁੱਧ ਨਾ ਮਿਲੇ ਤਾਂ ਉਸਕੀ ਸਿਹਤ ਨੂੰ ਕਿੰਨਾ ਨੁਕਸਾਨ ਹੋ ਸਕਦਾ ਹੈ। ਸਮਾਣਾ ਦੀ ਸੇਖੋਂ ਕਲੋਨੀ ਦੇ ਵਿੱਚ ਜਿਹੜਾ ਵਾਟਰ ਸਪਲਾਈ ਵਿਭਾਗ ਵੱਲੋਂ ਪੀਣ ਦਾ ਪਾਣੀ ਭੇਜਿਆ ਜਾ ਰਿਹਾ, ਉਸ ਤੇ ਪਾਣੀ ਦੇ ਵਿੱਚ ਬਿਲਕੁਲ ਰੇਤਾ ਆ ਰਿਹਾ। ਤੁਸੀਂ ਉਸ ਨੂੰ ਦੇਖ ਕੇ ਬਿਲਕੁਲ ਉਸ ਪਾਣੀ ਨੂੰ ਪੀ ਨਹੀਂ ਸਕਦੇ ਔਰ ਡਾਕਟਰਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦਾ ਪਾਣੀ ਪੀਓਗੇ ਤਾਂ ਵੱਖ-ਵੱਖ ਬਿਮਾਰੀਆਂ ਦੀ ਚਪੇਟ ਦੇ ਵਿੱਚ ਤੁਸੀਂ ਆ ਸਕਦੇ ਹੋ। ਇਸ ਸੰਬੰਧ ਦੇ ਵਿੱਚ S D O water supply city board Samana ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਧਿਆਨ 'ਚ ਤੁਸੀਂ ਲਿਆਏ ਹੋ ਤੇ ਉਹ ਠੀਕ ਕਰਾਵਾਂਗੇ, ਲੇਕਿਨ ਇਸ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਵੀ ਇਸ ਸ਼ਿਕਾਇਤ ਲੋਕਾਂ ਵੱਲੋਂ ਕੀਤੀ ਗਈ, ਲੇਕਿਨ ਫਿਰ ਸਮੱਸਿਆ ਉੱਥੇ ਕਿ ਉੱਥੇ ਹੈ। ਇਹ ਗੰਦਾ ਪਾਣੀ ਕਿਉਂ ਆ ਰਿਹਾ ਹੈ? ਲੋਕ ਇਸ ਪਾਣੀ ਨੂੰ ਇਸ ਗਰਮੀ ਦੇ ਮੌਸਮ ਦੇ ਇਸ ਮਾਨਸੂਨ 'ਚ ਪੀਣਗੇ ਤਾਂ ਕਿਸ ਤਰ੍ਹਾਂ ਗੰਭੀਰ ਬਿਮਾਰੀ, ਖਾਸ ਤੌਰ ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ diarrhea ਦੀ ਸ਼ਿਕਾਇਤਾਂ ਆ ਰਹੀਆਂ, ਉਸ ਨੂੰ ਰੋਕਣ ਦੇ ਲਈ ਸਿਹਤ ਵਿਭਾਗ ਅਤੇ ਵਾਟਰ ਸਪਲਾਈ ਤੇ ਨਗਰ ਕੌਂਸਲ ਕਿਸ ਤਰ੍ਹਾਂ ਪ੍ਰਬੰਧ ਕਰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਮੇਰਾ ਨਾਮ ਸੋਮੀ ਕੁਮਾਰ, ਸਿੱਖ ਕਲੋਨੀ ਜੀ, ਨੀਅਰ ਗੁਰਦੁਆਰਾ ਰਵਿਦਾਸ। ਇਹ ਨੀਰਾ ਰੇਤਾ ਆ ਰਿਹਾ ਜੀ, ਹੱਥ ਵੀ ਨਹੀਂ ਧੋਏ ਜਾ ਸਕਦੇ ਜੀ। ਤੁਸੀਂ ਦੇਖਿਆ ਹੀ ਹੈ, ਹੱਥ ਲਾ ਕੇ ਵੀ ਦੇਖੋ, ਪਾਣੀ ਵਿੱਚ ਰੇਤੇ ਰੇਤਾ ਹੈ ਜੀ। ਇਹ ਪੰਦਰਾਂ ਵੀਹ ਦਿਨ ਪਹਿਲਾਂ ਹੀ ਸ਼ਿਕਾਇਤ ਕੀਤੀ ਸੀ ਤਾਂ ਇਹਨਾਂ ਨੇ ਕਨੈਕਸ਼ਨ ਚੇਂਜ ਕਰਤੇ ਸਾਡੇ, ਤਾਂ ਪਾਣੀ ਸਾਫ਼ ਸੀਗਾ ਤੇ ਹੁਣ ਫਿਰ ਇਹਨਾਂ ਨੇ ਕਨੈਕਸ਼ਨ ਕੁਨੈਕਸ਼ਨ ਚੇਂਜ ਕਰਤੇ, ਹੁਣ ਤਾਂ ਹੱਥ ਵੀ ਧੋਏ ਨਹੀਂ ਜਾ ਸਕਦੇ ਕਿਸੇ ਕੀਮਤ ਜੀ। ਤੁਸੀਂ ਹੱਥ ਲਾ ਕੇ ਦੇਖਿਆ, ਪਾਣੀ ਰੇਤਾ ਜ਼ਿਆਦਾ, ਪਾਣੀ ਘੱਟ ਹੈ ਜੀ।
ਆਪਣੇ ਘਰ ਦੇ ਕਿ ਆਸ-ਪਾਸ ਹੋਰ ਵੀ ਕਿਸੇ ਜਗ੍ਹਾ?
ਆਂਢੇ ਗੁਆਂਢ ਸਾਰੇ ਸਭ ਦੇ ਇਹੀ ਹਾਲ ਹੈ। ਅੱਧੇ ਮੁਹੱਲੇ 'ਚ ਗੰਦਾ ਪਾਣੀ ਹੈ, ਅੱਧੇ ਮੁਹੱਲੇ 'ਚ ਸਾਫ਼ ਪਾਣੀ ਹੈ। ਪਹਿਲਾਂ ਵੀ ਕਿਹਾ ਸੀਗਾ, ਸਰਕਾਰ ਕੋਈ ਧਿਆਨ ਨਹੀਂ ਕਰਦੀ। diarrhea ਫੈਲਿਆ ਹੋਇਆ, ਪੇਟ ਖਰਾਬ ਰਹਿੰਦਾ ਮੇਰਾ ਆਪ ਜੀ। ਤਿੰਨ ਦਿਨ ਹੋ ਗਏ ਦਵਾਈ ਖਾਂਦੇ ਨੂੰ ਜੀ, ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਕੀਮਤ ਜੀ ਤੇ ਨਾ ਕੋਈ ਸੁਣਦਾ ਨਾ ਕੋਈ ਸੁਣਵਾਈ ਹੈ ਜੀ। ਸਰਕਾਰ ਕਹਿੰਦੀ ਅਸੀਂ ਫੈਸਿਲਿਟੀ ਦੇ ਰਹੇ ਹਾਂ, ਫਿਰ ਆਹ ਗੰਦਾ ਪਾਣੀ ਪੀ ਕੇ ਲੋਕ ਮਰਨਗੇ ਜੀ। ਕੈਂਸਰ ਤੱਕ ਲੋਕਾਂ ਨੂੰ ਹੋਣ ਲੱਗਿਆ ਹੋਇਆ ਪਾਣੀ ਪੀ ਪੀ ਕੇ ਜੀ।
ਸੇਖੋਂ ਕਲੋਨੀ ਭਈਆ।
ਹਾਂ, ਪਾਣੀ ਪੀਣ ਵਾਲਾ ਕੈਸਾ ਆ ਰਿਹਾ ਤੁਹਾਡਾ?
ਗੰਦਾ ਆ ਰਿਹਾ ਭਈਆ।
ਕੀ ਆ ਰਿਹਾ ਪਾਣੀ ਦੇ ਵਿੱਚ?
ਮਿੱਟੀ।
ਮਿੱਟੀ। ਕਿੰਨੇ ਦਿਨ ਹੋ ਗਏ?
ਹੋ ਗਏ ਤਿੰਨ ਚਾਰ ਮਹੀਨੇ ਜੀ।
ਤਿੰਨ ਚਾਰ ਮਹੀਨੇ। ਪਹਿਲੇ ਸ਼ਿਕਾਇਤ ਕੀਤੀ ਸੀ?
ਹਾਂਜੀ, ਕੀਤੀ ਸੀ।
ਫਿਰ ਕੋਈ ਠੀਕ ਹੋਇਆ ਉਸ ਟਾਈਮ?
ਦੋ ਚਾਰ ਦਿਨ ਠੀਕ ਹੋਇਆ ਜੀ ਬਸ।
ਅੱਛਾ, ਉਸ ਬਾਅਦ ਫਿਰ ਆਉਣ ਲੱਗੀ ਮਿੱਟੀ ਹੁਣ।
ਹਾਂਜੀ ਹਾਂ, ਨਹੀਂ ਭਈਆ, ਫਿਲਟਰ ਵਾਲਾ ਪੀਂਦੇ ਭਈਆ ਪਾਣੀ।
ਹਾਂ, ਪਾਣੀ ਤਾਂ ਜਿਵੇਂ ਤੁਸੀਂ ਦਿਖਾਇਆ ਹੈਗਾ ਬਿਲਕੁਲ ਹੀ ਠੀਕ ਨਹੀਂ ਹੈ। ਇਸ ਕਰਕੇ ਪੇਟ ਦੀ ਬਿਮਾਰੀਆਂ, ਹੈਜਾ, ਕੋਲਰਾ ਵਾਲੀ ਬਿਮਾਰੀਆਂ ਹੋ ਸਕਦੀਆਂ ਹੈ। ਇਹ ਤਾਂ ਆਪਣੇ ਨਾ ਜਿਹੜੇ ਡੀ ਐਚ ਓ ਹੈਗੇ, ਉਹ ਹੀ ਇਹਨਾਂ ਦਾ ਸੈਂਪਲ ਵਗੈਰਾ ਭਰਨਗੇ ਹੈਗਾ। ਉਸ ਤੋਂ ਬਾਅਦ ਹੀ ਆਪਾਂ ਦੇਖ ਪਾਵਾਂਗੇ ਕਿ ਪਾਣੀ ਸੈਂਪਲ ਫੇਲ ਹੁੰਦਾ ਹੈ ਕਿ ਨਹੀਂ ਹੁੰਦਾ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.